ਇਹ ਸਵੇਰੇ ਸਵੇਰਾ ਅ, ਤਲਵਾੜੀ ਵਾਲੀ ਸਾਈਡ ਤੋਂ ਆਉਂਦੀ ਪਈ ਸੀ। ਅਸੀਂ ਸਿਲਸਿਲਾ ਨਹਿਰ ਤੇ ਘੁੰਮਦੇ ਪਏ ਸੀਗੇ ਤੇ ਵਿੱਚ ਡੈੱਡ ਬੋਡੀ ਜਾਪੀ ਨਹਿਰ ਦੇ ਵਿੱਚ ਤੇ police ਨੂੰ ਇਤਲਾਹ ਕੀਤੀ ਹੈ ਤੇ police ਆਈ ਹੈ ਤੇ ਡੈੱਡ ਬੋਡੀ ਕੱਢਤੀ ਹੈ, ਹਲੇ ਸ਼ਨਾਖਤ ਨਹੀਂ ਹੋਈ ਇਹਦੀ।
ਹੂੰ ਹੂੰ ਅੱਛਾ, ਇਹ ਪਤਾ ਨਹੀਂ ਲੱਗਾ ਬੰਦਾ ਕਿੱਥੋਂ ਦਾ ਹੈ?
ਬੰਦਾ ਨਹੀਂ ਕੋਈ ਪਤਾ ਨਹੀਂ ਲੱਗਾ।
ਕਿੰਨੀ ਕੁ ਉਮਰ ਲੱਗ ਰਹੀ ਬੰਦੇ ਦੀ?
ਉਮਰ ਘੱਟੋ ਘੱਟ ਚਾਲੀ ਪੰਤਾਲੀ ਸਾਲ।
ਭਾਜੀ, ਪਿੰਡ ਵਾਲੋ ਇੱਕ ਬਡਲਾ ਪਿੰਡ ਪੈਂਦਾ ਸਾਡੇ, ਕੰਢੀ ਕਨਾਲ ਨਹਿਰ ਆ, ਉੱਥੇ ਕੋਈ ਤਲਵਾੜੇ ਸਾਈਡ ਤੋਂ ਡੈੱਡ ਬੋਡੀ ਆਈ ਸੀ। ਮੈਨੂੰ ਪਿੰਡ ਦੇ ਬੰਦਿਆਂ ਨੇ ਫੋਨ ਕੀਤਾ ਸੀਗਾ ਵੀ ਇੱਥੇ ਡੈੱਡ ਬੋਡੀ ਕੋਈ ਆ ਰਹੀ ਆ, ਤਾਂ ਮੈਂ ਇੱਥੇ ਮੌਕੇ ਤੇ ਆ ਕੇ ਇਹ ਨਾਮ ਨੂੰ ਵਿਅਕਤੀ ਹਾਲੇ ਤੱਕ ਟਰੇਸ ਨਹੀਂ ਹੋਈ। ਜਦੋਂ ਇਹਨੂੰ ਬਹੱਤਰ ਘੰਟਿਆਂ ਵਾਸਤੇ ਅਸੀਂ ਅ, ਸਿਵਲ ਹਸਪਤਾਲ ਡੈੱਡ ਹਾਊਸ 'ਚ ਰੱਖਣ ਲੱਗੇ ਆ। ਜੇ ਟਰੇਸ ਹੋ ਜਾਂਦੀ, ਸਾਰੇ ਇਲਾਕੇ ਵਿੱਚ ਆਪਾਂ ਉਹਦੀ ਅ, ਨੁਮਾਇੰਦਗੀ ਕਰਾਵਾਂਗੇ ਵੀ ਕੋਈ ਡੈੱਡ ਬੋਡੀ ਕਿਸੇ ਦੀ ਕੋਈ ਗੁੰਮ ਹੋਇਆ ਬੰਦਾ, ਉਹਦੀ ਆਪਾਂ ਇਤਲਾਹ ਦੇ ਦੇ ਦਿੰਦੇ ਆ। ਹਾਜੀਪੁਰ ਤਲਵਾੜੇ ਵੀ ਦਿੰਦੇ ਆ ਵੀ ਜੇ ਕਿਸੇ ਗੁੰਮਸ਼ੁਦਗੀ ਲਿਖੀ ਆ ਤਾਂ ਉਹਦੀ ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਇਹ ਸਵੇਰੇ ਸਵੇਰਾ ਅ, ਤਲਵਾੜੀ ਵਾਲੀ ਸਾਈਡ ਤੋਂ ਆਉਂਦੀ ਪਈ ਸੀ। ਅਸੀਂ ਸਿਲਸਿਲਾ ਨਹਿਰ ਤੇ ਘੁੰਮਦੇ ਪਏ ਸੀਗੇ ਤੇ ਵਿੱਚ ਡੈੱਡ ਬੋਡੀ ਜਾਪੀ ਨਹਿਰ ਦੇ ਵਿੱਚ ਤੇ police ਨੂੰ ਇਤਲਾਹ ਕੀਤੀ ਹੈ ਤੇ police ਆਈ ਹੈ ਤੇ ਡੈੱਡ ਬੋਡੀ ਕੱਢਤੀ ਹੈ, ਹਲੇ ਸ਼ਨਾਖਤ ਨਹੀਂ ਹੋਈ ਇਹਦੀ।
ਹੂੰ ਹੂੰ ਅੱਛਾ, ਇਹ ਪਤਾ ਨਹੀਂ ਲੱਗਾ ਬੰਦਾ ਕਿੱਥੋਂ ਦਾ ਹੈ?
ਬੰਦਾ ਨਹੀਂ ਕੋਈ ਪਤਾ ਨਹੀਂ ਲੱਗਾ।
ਕਿੰਨੀ ਕੁ ਉਮਰ ਲੱਗ ਰਹੀ ਬੰਦੇ ਦੀ?
ਉਮਰ ਘੱਟੋ ਘੱਟ ਚਾਲੀ ਪੰਤਾਲੀ ਸਾਲ।
ਭਾਜੀ, ਪਿੰਡ ਵਾਲੋ ਇੱਕ ਬਡਲਾ ਪਿੰਡ ਪੈਂਦਾ ਸਾਡੇ, ਕੰਢੀ ਕਨਾਲ ਨਹਿਰ ਆ, ਉੱਥੇ ਕੋਈ ਤਲਵਾੜੇ ਸਾਈਡ ਤੋਂ ਡੈੱਡ ਬੋਡੀ ਆਈ ਸੀ। ਮੈਨੂੰ ਪਿੰਡ ਦੇ ਬੰਦਿਆਂ ਨੇ ਫੋਨ ਕੀਤਾ ਸੀਗਾ ਵੀ ਇੱਥੇ ਡੈੱਡ ਬੋਡੀ ਕੋਈ ਆ ਰਹੀ ਆ, ਤਾਂ ਮੈਂ ਇੱਥੇ ਮੌਕੇ ਤੇ ਆ ਕੇ ਇਹ ਨਾਮ ਨੂੰ ਵਿਅਕਤੀ ਹਾਲੇ ਤੱਕ ਟਰੇਸ ਨਹੀਂ ਹੋਈ। ਜਦੋਂ ਇਹਨੂੰ ਬਹੱਤਰ ਘੰਟਿਆਂ ਵਾਸਤੇ ਅਸੀਂ ਅ, ਸਿਵਲ ਹਸਪਤਾਲ ਡੈੱਡ ਹਾਊਸ 'ਚ ਰੱਖਣ ਲੱਗੇ ਆ। ਜੇ ਟਰੇਸ ਹੋ ਜਾਂਦੀ, ਸਾਰੇ ਇਲਾਕੇ ਵਿੱਚ ਆਪਾਂ ਉਹਦੀ ਅ, ਨੁਮਾਇੰਦਗੀ ਕਰਾਵਾਂਗੇ ਵੀ ਕੋਈ ਡੈੱਡ ਬੋਡੀ ਕਿਸੇ ਦੀ ਕੋਈ ਗੁੰਮ ਹੋਇਆ ਬੰਦਾ, ਉਹਦੀ ਆਪਾਂ ਇਤਲਾਹ ਦੇ ਦੇ ਦਿੰਦੇ ਆ। ਹਾਜੀਪੁਰ ਤਲਵਾੜੇ ਵੀ ਦਿੰਦੇ ਆ ਵੀ ਜੇ ਕਿਸੇ ਗੁੰਮਸ਼ੁਦਗੀ ਲਿਖੀ ਆ ਤਾਂ ਉਹਦੀ ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਇਹ ਸਵੇਰੇ ਸਵੇਰਾ ਅ, ਤਲਵਾੜੀ ਵਾਲੀ ਸਾਈਡ ਤੋਂ ਆਉਂਦੀ ਪਈ ਸੀ। ਅਸੀਂ ਸਿਲਸਿਲਾ ਨਹਿਰ ਤੇ ਘੁੰਮਦੇ ਪਏ ਸੀਗੇ ਤੇ ਵਿੱਚ ਡੈੱਡ ਬੋਡੀ ਜਾਪੀ ਨਹਿਰ ਦੇ ਵਿੱਚ ਤੇ police ਨੂੰ ਇਤਲਾਹ ਕੀਤੀ ਹੈ ਤੇ police ਆਈ ਹੈ ਤੇ ਡੈੱਡ ਬੋਡੀ ਕੱਢਤੀ ਹੈ, ਹਲੇ ਸ਼ਨਾਖਤ ਨਹੀਂ ਹੋਈ ਇਹਦੀ।
ਹੂੰ ਹੂੰ ਅੱਛਾ, ਇਹ ਪਤਾ ਨਹੀਂ ਲੱਗਾ ਬੰਦਾ ਕਿੱਥੋਂ ਦਾ ਹੈ?
ਬੰਦਾ ਨਹੀਂ ਕੋਈ ਪਤਾ ਨਹੀਂ ਲੱਗਾ।
ਕਿੰਨੀ ਕੁ ਉਮਰ ਲੱਗ ਰਹੀ ਬੰਦੇ ਦੀ?
ਉਮਰ ਘੱਟੋ ਘੱਟ ਚਾਲੀ ਪੰਤਾਲੀ ਸਾਲ।
ਭਾਜੀ, ਪਿੰਡ ਵਾਲੋ ਇੱਕ ਬਡਲਾ ਪਿੰਡ ਪੈਂਦਾ ਸਾਡੇ, ਕੰਢੀ ਕਨਾਲ ਨਹਿਰ ਆ, ਉੱਥੇ ਕੋਈ ਤਲਵਾੜੇ ਸਾਈਡ ਤੋਂ ਡੈੱਡ ਬੋਡੀ ਆਈ ਸੀ। ਮੈਨੂੰ ਪਿੰਡ ਦੇ ਬੰਦਿਆਂ ਨੇ ਫੋਨ ਕੀਤਾ ਸੀਗਾ ਵੀ ਇੱਥੇ ਡੈੱਡ ਬੋਡੀ ਕੋਈ ਆ ਰਹੀ ਆ, ਤਾਂ ਮੈਂ ਇੱਥੇ ਮੌਕੇ ਤੇ ਆ ਕੇ ਇਹ ਨਾਮ ਨੂੰ ਵਿਅਕਤੀ ਹਾਲੇ ਤੱਕ ਟਰੇਸ ਨਹੀਂ ਹੋਈ। ਜਦੋਂ ਇਹਨੂੰ ਬਹੱਤਰ ਘੰਟਿਆਂ ਵਾਸਤੇ ਅਸੀਂ ਅ, ਸਿਵਲ ਹਸਪਤਾਲ ਡੈੱਡ ਹਾਊਸ 'ਚ ਰੱਖਣ ਲੱਗੇ ਆ। ਜੇ ਟਰੇਸ ਹੋ ਜਾਂਦੀ, ਸਾਰੇ ਇਲਾਕੇ ਵਿੱਚ ਆਪਾਂ ਉਹਦੀ ਅ, ਨੁਮਾਇੰਦਗੀ ਕਰਾਵਾਂਗੇ ਵੀ ਕੋਈ ਡੈੱਡ ਬੋਡੀ ਕਿਸੇ ਦੀ ਕੋਈ ਗੁੰਮ ਹੋਇਆ ਬੰਦਾ, ਉਹਦੀ ਆਪਾਂ ਇਤਲਾਹ ਦੇ ਦੇ ਦਿੰਦੇ ਆ। ਹਾਜੀਪੁਰ ਤਲਵਾੜੇ ਵੀ ਦਿੰਦੇ ਆ ਵੀ ਜੇ ਕਿਸੇ ਗੁੰਮਸ਼ੁਦਗੀ ਲਿਖੀ ਆ ਤਾਂ ਉਹਦੀ ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਅਮਲ ਵਿੱਚ ਲਿਆਵਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।